SSP ਦਫਤਰ ਪਟਿਆਲਾ ਵਿਖੇ ਆਧੁਨਿਕ ਸਹੂਲਤਾਂ ਨਾਲ ਲੈਸ ਮਿਲਨੀ ਲਾਉਂਜ ਦਾ ਉਦਘਾਟਨ SSP ਪਟਿਆਲਾ ਵੱਲੋਂ ਕੀਤਾ ਗਿਆ ਆਮ ਪਬਲਿਕ ਨੂੰ ਬਿਹਤਰ ਸੇਵਾਵਾਂ ਦੇਣ ਲਈ ਸੁਧਾਰ ਕਰਨ ਲਈ ਇੱਕ ਮਹੱਤਵਪੂਰਨ ਕਦਮ ਵਜੋਂ ਸ਼੍ਰੀ ਸੁਹਿیل ਕਾਸਮ ਮੀਰ ਆਈਪੀਐਸ SSP ਪਟਿਆਲਾ ਨੇ ਨਵੇਂ ਮਿਲਨੀ ਲਾਉਂਜ ਦਾ ਉਦਘਾਟਨ ਕੀਤਾ ਇਹ ਜਿਲ੍ਹਾ ਪੁਲਿਸ ਦਫਤਰ ਪਟਿਆਲਾ ਵਿਖੇ ਇੱਕ ਲੋਕਾਂ ਲਈ ਆਰਾਮਦਾਇਕ ਅਤੇ ਆਧੁਨਿਕ ਸਹੂਲਤਾਂ ਨਾਲ ਲੈਸ ਵੇਟਿੰਗ ਰੂਮ ਹੈ ਇਹ ਸਹੂਲਤ ਪੁਲਿਸ ਜਿਲ੍ਹਾ ਪਟਿਆਲਾ ਦੇ ਲੋਕਾਂ ਲਈ ਸਮਰਪਿਤ ਹੈ ਇਹ ਕਿਸੇ ਵੀ ਪੁਲਸ ਸੰਬੰਧੀ ਸੇਵਾਵਾਂ ਲਈ ਜਿਲ੍ਹਾ ਪੁਲਿਸ ਦਫਤਰ ਆਉਣ ਵਾਲੇ ਵਿਅਕਤੀ ਨੂੰ ਇੱਕ ਸਹੂਲ ਮਾਮਨਾ ਅਤੇ ਆਰਾਮਦਾਇਕ ਸਥਾਨ ਪ੍ਰਦਾਨ ਕਰਨ ਦਾ ਉਦੇਸ਼ ਰੱਖਦੀ ਹੈ ਇਹ ਮਿੱਲੀ ਲਾਉਜ ਦੀ ਇੱਕ ਮੁੱਖ ਵਿਸ਼ੇਸ਼ਤਾ ਸੀਸੀਟੀਵੀ ਕੈਮਰਿਆਂ ਦੀ ਲਾਈਵ ਫੀਡ ਐਸਐਸਪੀ ਵੱਲੋਂ ਮਾਨੀਟਰ ਕੀਤੀ ਜਾਂਦੀ ਹੈ ਇਸ ਨਾਲ ਐਸਐਸਪੀ ਬਟਾਰਾ ਨੂੰ ਸਿੱਧਾ ਨਿਗਰਾਨੀ ਕਰਨ ਦਾ ਮੌਕਾ ਮਿਲਦਾ ਹੈ ਇਸ ਤੋਂ ਇਲਾਵਾ ਲਾਉਜ ਵਿੱਚ ਇੱਕ ਵੱਡੀ ਸਕਰੀਨ ਲੱਗੀ ਹੋਈ ਹੈ ਜਿਸ ਤੇ ਪਬਲਿਕ ਇੰਟਰਸਟ ਦੇ ਸੰਦੇਸ਼ ਦਿਖਾਈ ਜਾਂਦੇ ਹਨ ਜਿਸ ਵਿੱਚ ਪੰਜਾਬ ਪੁਲਿਸ ਦੀ ਅਪਡੇਟ ਅਤੇ ਅਨਾਊਂਸਮੈਂਟ ਸ਼ਾਮਲ ਹੁੰਦੇ ਹਨ ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਆਜ ਐਸੀ ਮਿਲਨੀ ਲਾਉਂਜ ਜਿਹੜਾ ਇੱਕ ਲਕਜ਼ਰੀਅਸ ਸਟੇਟ ਆਫ ਦਾ ਆਰਟ ਵਿਜ਼ਿਟਰ ਵੇਇਟਿੰਗ ਹਾਲ ਹੈ ਉਹਨੂੰ ਅੱਜ ਐਸੀ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਸਐਸਪੀ ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆਫਸਰਸ ਨੂੰ ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ ਤਾਂ ਅੰਦਰ ਮੈਂ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾ ਬਣਾ ਕੇ ਖੜੀ ਦੁੱਬ ਦੇ ਵਿੱਚ ਖੜਦੇ ਹੁੰਦੇ ਸੀਗੇ which was a very undignified and inhospitable ਤਾਂ ਉਸ ਸੀਜ਼ ਨੂੰ ਚੇਂਜ ਕਰਨ ਲਈ ਅੰਡਰ ਦ ਗਾਈਡੈਂਸ ਆਫ ਵਧੀ ਡੀਜੀਪੀ ਪੰਜਾਬ ਫਿਰ ਅਸੀਂ ਇਨੀਸ਼ੀਏਟਿਵ ਲੈ ਲਿਆ ਤਾਂ ਇਸ ਤਰ੍ਹਾਂ ਫਿਰ ਇਹ ਸੀ ਇੱਕ ਮਾਡਰਨ ਸਟੇਟ ਆਫ ਦਾ ਆਰਟ ਵੇਟਿੰਗ ਰੂਮ ਬਣਾਇਆ ਇਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਂਦਾ ਹੈ ਉਹਨੂੰ ਇੱਕ ਵੈਲਕਮਿੰਗ ਐਨਵਾਇਰਨਮੈਂਟ ਪ੍ਰੋਵਾਈਡ ਕਰਾਨਾ ਸੋ ਥੈਟ ਜਦ ਤੱਕ ਉਹਨਾਂ ਦੀ ਵਾਰੀ ਆਂਦੀ ਹੈ ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ ਅਸੀਂ ਇੱਥੇ ਸਕਰੀਨਸ ਵੀ ਲਾਇਆ ਹੈ ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ ਉਹ ਡਿਸਪਲੇ ਹੋਣਗੇ ਸੋ ਥੈਟ ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਹਾ ਹੈ ਉਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ ਪਾਉ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ ਐਂਡ ਕੀ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ ਬਲਕਿ ਪੂਰਾ ਜਿਹੜਾ ਗ੍ਰਿਵੈਂਸ ਰੈਡਰਸਲ ਵਾਲਾ ਜਿਹੜਾ ਸਿਸਟਮ ਹੈ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ ਇੱਥੇ ਜਿਹੜਾ ਹੈਲਪ ਡੈਸਕ ਬਣਾਇਆ ਹੈ ਉੱਥੇ ਉਹ ਰিসিਵ ਹੋਗਾ ਇੱਥੇ ਇਸ ਕੰਪਿਊਟਰ ਤੇ ਉੱਥੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ ਇਹ ਜਿਹੜਾ ਵਰਤਕਾਮ ਲਗਾ ਹੈ ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਐਪ੍ਰੋਪਰੀਏਟ ਆਫਸਰ ਹੈ ਉਹਨੂੰ ਰੂਟ ਕੀਤਾ ਜਾਊਗਾ ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡਾਟਾਬੇਸ ਬਣ ਜਾਊਗਾ ਸੋ ਥੈਟ ਆਪਾਂ ਵੀ ਐਨਾਲਾਈਜ਼ ਕਰ ਸਕਦੇ ਆ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ ਮਤਲਬ ਕੋਈ ਸਪੈਸਿਫਿਕ थाना ਹੈ ਤਾਂ ਆਪਾਂ ਫਿਰ ਗਰਾਊਂਡ ਲੈਵਲ ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਸਰ ਅਗਰ ਕੋਈ ਐਸਐਸਪੀ ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਵੇ ਤਾਂ ਉਹ ਇੱਥੇ ਪਹੁੰਚਦਾ ਹੈ ਤੇ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਹੈ ਅਫਸਰ ਨਾਲ ਕਿਉਂਕਿ ਅਗੇ ਦੇ ਸਿੱਧਾ ਅ ਅਫਸਰ ਦੇ ਦਫ਼ਤਰ ਦੇ ਬਾਹਰ ਖੜ ਕੇ ਉਹ ਅੰਦਰ ਆਪਣਾ ਸੁਨੇਹਾ ਭੇਜ ਸਕਦਾ ਸੀ ਪਰ ਇੱਥੇ ਫਿਰ ਕਿਸ ਤਰ੍ਹਾਂ ਮਿਲ ਸਕਦਾ ਇੱਥੇ ਕੋਈ ਆਇਆ ਉਹਨੇ ਆਪਣੀ ਡੀਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ ਹੀ ਵੁੱਡ ਸਟੇਟ ਦਾ ਪਰਪਸ ਆਫ ਦਾ ਵਿਜ਼ਿਟ ਕਿ ਕਿਨੂੰ ਮਿਲਣਾ ਹੈ ਉਹ ਪਰਪਸ ਕੀ ਹੈ ਉਸ ਤੋਂ ਬਾਅਦ ਇੱਥੇ ਉਹਦੀ ਡੀਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਅਪਰੋਪਰੀਏਟ ਅਫਸਰ ਨੂੰ ਭੇਜਿਆ ਜਾਵੇਗਾ ਨਾਲ ਉਹਦੀ ਡੀਟੇਲਸ ਵੀ ਉੱਥੇ ਭੇਜਿਆ ਜਾਣਗੀਆਂ ਸੋ ਦੈਟ ਅਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਦੇ ਲਈ ਆਇਆ ਹੈ ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ ਸਰ ਫਾਇਦਾ ਕਿੰਨਾ ਕੋ ਮਿਲੇਗਾ ਲੋਕਾਂ ਨੂੰ ਜਿਹੜੇ ਬਾਕਾਇਦਾ ਇੱਥੇ ਐਸਐਸਪੀ ਦਫਤਰ ਪਹੁੰਚਦੇ ਸੀ ਪਹਿਲਾਂ ਤੁਸੀਂ ਦੇਖੋ ਮਤਲਬ ਤੁਸੀਂ ਸਾਰੇ ਹੀ ਆਂਦੇ ਰਹੇ ਬਾਹਰ ਤੁੱਪੇ ਖੜੇ ਹੁੰਦੇ ਸੀਗੇ ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਨਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ ਜਿਹੜਾ ਵੀ ਬੰਦਾ ਬਾਹਰੋਂ ਆਜੂਗਾ ਜਦੋਂ ਤੱਕ ਕਿਉਂਕਿ ਫੁੱਟਵਾਲ ਐਸਐਸਪੀ ਦਫਤਰ ਬਹੁਤ ਹੈਗਾ ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ ਕੰਫਰਟੇਬਲੀ ਉਹ ਇੱਥੇ ਬੈ ਸਕਦੇ ਹੈ ਪ੍ਰੋਪਰਲੀ ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕੰਸਰਨਡ ਆਫਸਰ ਹੈ ਜੇ ਬਟਾਲਾਪੁਰ ਜ਼ਿਲ੍ਹਾ ਦੀ ਗੱਲ ਕਰੀ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪ ਨਹੀਂ ਕੁਝ ਜ਼ਿਲ੍ਹਾ ਦੇ ਵਿੱਚ ਹੈਗਾ ਪਰ ਇੱਥੇ ਨਹੀਂ ਸੀਗਾ ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ ਬਟ ਇਹੀ ਸੀਗਾ ਕਿ ਜੇ ਬਣਾਣਾ ਹੈ ਤਾਂ ਆਪਾਂ ਬੈਸਟ ਬਣਾਈਏ